ਸਾਤ ਸੰਗਤ ਜੀ ਮੈਂ ਮੈਟਰੋ ਜਲਮਿਲ ਚ ਆਇਆ ਸੀਗਾ ਮੇਰੇ 6 ਇੰਚ ਦੀ ਕਿਰਪਾਨ ਪਾਈ ਆ ਇਹ ਪੁਲਿਸ ਵਾਲਾ ਆਫੀਸਰ ਹੈ ਇੱਕ ਇਹ ਮੈਨੂੰ ਅੰਦਰ ਨਹੀਂ ਜਾਣ ਦੇ ਰਿਹਾ ਮੈਂ ਦਿੱਲੀ ਇੱਥੇ ਮੈਟਰੋ ਜਾਣਾ ਹੈ ਮੇਰੇ ਮਾਤਾ ਇੱਥੇ ਦਿੱਲੀ ਜਲਮਿਲ ਆ ਰਹੇ ਆ ਦਿੱਲੀ ਆ ਰਹੇ ਆ ਜਾ ਰਹੇ ਆ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ ਇਹ ਕੋਈ ਅਲੱਗ ਹੀ ਬੰਦਾ ਲੱਗ ਰਿਹਾ ਤੇ ਐਕਟੀਵਿਟੀ ਕਰ ਰਿਹਾ ਤੇ ਕਹਿ ਰਿਹਾ ਕਿ ਇਹ ਕਿਰਪਾਨ ਪਾ ਕੇ ਨਹੀਂ ਜਾ ਸਕਦੇ ਆ ਦੇਖੋ ਦੇਸ਼ ਦੇ ਵਿੱਚ ਦੇਖੋ ਕੀ ਸਿੱਖਾਂ ਵਾਸਤੇ ਕੀਤਾ ਜਾ ਰਿਹਾ ਕੀ ਕਾਨੂੰਨ ਨੇ ਆ ਇੱਥੇ ਇੱਕ ਪੁਲਿਸ ਆਫੀਸਰ ਹੈ ਮੈਂ ਅਗਲੇ ਸਟੇਸ਼ਨ ਤੇ ਜਾਵਾਂਗਾ ਉੱਥੋਂ ਦੀ ਮੈਂ ਵਿੱਚ ਬਹਿ ਜਾਵਾਂਗਾ ਜਾ ਕੇ ਤੇ ਇਹ ਜ਼ਬਰਦਸਤੀ ਜਾਣ ਕੇ ਕੋਈ ਗਲਤ ਅੰਸਰ ਖੜਾ ਹੈ ਕੋਈ ਐਕਟੀਵਿਟੀ ਗਲਤ ਕਰ ਰਿਹਾ ਪੁਲਿਸ ਵਾਲਾ ਹੈ ਤੇ ਇਹ ਜਾਣ ਬੁਝ ਕੇ ਇੱਥੇ ਮੈਨੂੰ ਰੋਕਿਆ ਗਿਆ ਸਟੇਸ਼ਨ ਦੇ ਉੱਤੇ ਇਹ ਸਿੱਖਾਂ ਨਾਲ ਦੇਖੋ ਕਿ ਧੱਕਾ ਹੋ ਰਿਹਾ ਇੱਥੇ ਦੇਸ਼ ਦੇ ਵਿੱਚ ਤੇ ਬੇਇਨਸਾਫੀਆਂ ਸਿੱਖਾਂ ਨਾਲ ਹੋ ਰਹੀਆਂ ਆ ਦੇਖ ਲਓ ਸਾਧ ਸੰਗਤ ਜੀ ਇਹ ਦੇਖ ਲਓ ਬੰਦਾ ਇਹ ਜਾਣ ਨਹੀਂ ਦੇ ਰਿਹਾ ਮੈਨੂੰ ਔਰ ਮੇਰੇ ਮੈਂ ਤਾਂ 3 ਫੁੱਟ ਵੀ ਲੱਗ ਸੰਵਿਧਾਨ ਦੇ ਵਿੱਚ ਤੈਨੂੰ ਖੁੱਟੀ ਵੀ ਅਲਾਉਟ ਹੈ ਤੇ ਇਹ ਪਤਾ ਨਹੀਂ ਕਿਹੜਾ ਨਵਾਂ ਸੰਵਿਧਾਨ ਇਹਨਾਂ ਨੇ ਬਣਾ ਲਿਆ ਇੱਥੇ ਲਿਖਿਆ ਕਿ ਕਿਰਪਾਨ ਲੈ ਕੇ ਸਿੱਖ ਜਾ ਨਹੀਂ ਸਕਦਾ ਮੈਟਰੋ ਦੇ ਅੰਦਰ ਆ ਦੇਖ ਲੋ ਸਾਧ ਸੰਗਤ ਜੀ ਕਿੰਨਾ ਸਿੱਖਾਂ ਨਾਲ ਧੱਕਾ ਹੋ ਰਿਹਾ ਇਸ ਦੇਸ਼ ਦੇ ਅੰਦਰ ਔਰ ਰੋਜ਼ ਜਾਂਦੇ ਆ ਅਸੀਂ ਤਿਆਰ ਜੇਲ ਵੀ ਜਾਂਦੇ ਆ ਹਾਈ ਕੋਰਟ ਵੀ ਜਾਂਦੇ ਆ ਦਿੱਲੀ ਕੋਰਟ ਵੀ ਜਾਂਦੇ ਆ ਅੱਜ ਤੱਕ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ ਪਰ ਇਹ ਇੱਕ ਗਲਤ ਅੰਸ਼ਰ ਖੜਾ ਇੱਥੇ ਤੇ ਇਹਨੇ ਜਾਣ ਬੁੱਝ ਕੇ ਇਹ ਕਾਰਵਾਈ ਕੀਤੀ ਹੈ ਔਰ ਜਾਣ ਬੁੱਝ ਕੇ ਇੱਥੇ ਸਿੱਖਾਂ ਦਾ ਕੋਈ ਜਾਨੀ ਦੁਸ਼ਮਣ ਲੱਗਦਾ ਹੈ ਸਿੱਖਾਂ ਦਾ ਇਹਦਾ ਕੋਈ ਨਾ ਕੋਈ ਮਤ ਪੇਦ ਹੈਗਾ ਇਹ ਗਲਤ ਅਫੀਸਰ ਇੱਥੇ ਖੜਾ ਜੋ ਸਿੱਖਾ ਨਾ ਗਲਤ ਬੇਇਨਸਾਫੀਆਂ ਕਰ ਰਿਹਾ ਖੜਾ ਹੋ ਕੇ ਇਹ ਸਾਧ ਸੰਗਤ ਜੀ ਇਹ ਬੰਦਾ ਦੇਖ ਲੋ ਅੱਛੀ ਤਰ੍ਹਾਂ ਪਛਾਣ ਲੋ ਇਹਦੀ ਕਾਰਵਾਈ ਆਪਾਂ ਥਾਣੇ 'ਚ ਕਰਾਂਗੇ ਜਾ ਕੇ ਤੇ ਮੈਂ ਕੱਲ ਪਾਰਲੀਮੈਂਟ ਸਟੇਟ ਵੀ ਜਾਵਾਂਗਾ ਤੇ ਮੈਂ ਕੱਲ ਜੰਤਰ ਮੰਤਰ ਧਰਨੇ ਤੇ ਵੀ ਬੈਠਾਂਗਾ ਇਹ ਦੇਖ ਲੋ ਸਾਧ ਸੰਗਤ ਜੀ ਇਹ ਬੰਦਾ ਦੇਖੋ ਇਹ ਪੁਲਿਸ ਵਾਲੇ ਨੇ ਜਾਣ ਪੁੱਝ ਕੇ ਇਹਨਾਂ ਨੇ ਸਾਰਾ ਕੰਮ ਕੀਤਾ ਸਾਧ ਸੰਗਤ ਜੀ ਮੈਂ ਮੈਟਰੋ ਜਿਲਮਿਲ ਚ ਆਇਆ ਸੀਗਾ ਮੇਰੇ 6 ਇੰਚ ਦੀ ਕਰਪਾਨ ਪਾਈ ਆ ਇਹ ਪੁਲਿਸ ਵਾਲਾ ਆਫੀਸਰ ਹੈ ਇੱਕ ਮੈਨੂੰ ਅੰਦਰ ਨਹੀਂ ਜਾਣ ਦੇ ਰਿਹਾ ਮੈਂ ਦਿੱਲੀ ਇੱਥੇ ਮੈਟਰੋ ਜਾਣਾ ਹੈ ਮੇਰੇ ਮਾਤਾ ਇੱਥੇ ਦਿੱਲੀ ਜਲਮੇ ਲਾ ਰਹੇ ਆ ਦਿੱਲੀ ਆ ਰਹੇ ਆ ਜਾ ਰਹੇ ਆ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ ਇਹ ਕੋਈ ਅਲੱਗ ਹੀ ਬੰਦਾ ਲੱਗ ਰਿਹਾ ਤੇ ਐਕਟੀਵਿਟੀ ਕਰ ਰਿਹਾ ਤੇ ਕਹਿ ਰਿਹਾ ਕਿ ਕਰਪਾਨ ਪਾ ਕੇ ਨਹੀਂ ਜਾ ਸਕਦੇ ਆ ਦੇਖੋ ਦੇਸ਼ ਦੇ ਵਿੱਚ ਦੇਖੋ ਕੀ ਸਿੱਖਾਂ ਵਾਸਤੇ ਕੀਤਾ ਜਾ ਰਿਹਾ ਕੀ ਕਾਨੂੰਨ ਨਹੀਂ ਹੈ ਇੱਥੇ ਇੱਕ ਪੁਲਿਸ ਆਫੀਸਰ ਹੈ ਮੈਂ ਅਗਲੇ ਸਟੇਸ਼ਨ ਤੇ ਜਾਵਾਂਗਾ ਉੱਥੋਂ ਦੀ ਮੈਂ ਵਿੱਚ ਬਹਿ ਜਾਵਾਂਗਾ ਜਾ ਕੇ ਤੇ ਆ ਜਬਰਦਸਤੀ ਜਾਣ ਕੇ ਕੋਈ ਗਲਤ ਅੰਸਰ ਖੜਾ ਕੋਈ ਐਕਟੀਵਿਟੀ ਗਲਤ ਕਰ ਰਿਹਾ ਪੁਲਿਸ ਵਾਲਾ ਹੈ ਤੇ ਆ ਜਾਣ ਬੁੱਝ ਕੇ ਇੱਥੇ ਮੈਨੂੰ ਰੋਕਿਆ ਗਿਆ ਸਟੇਸ਼ਨ ਦੇ ਉੱਤੇ ਆ ਸਿੱਖਾਂ ਨਾਲ ਦੇਖੋ ਕੀ ਧੱਕਾ ਹੋ ਰਿਹਾ ਇੱਥੇ ਦੇਸ਼ ਦੇ ਵਿੱਚ ਤੇ ਬੇਇਨਸਾਫੀਆਂ ਸਿੱਖਾਂ ਨਾਲ ਹੋ ਰਹੀਆਂ ਆ ਦੇਖ ਲਓ ਸਾਧ ਸੰਗਤ ਜੀ ਆ ਦੇਖ ਲਓ ਬੰਦਾ ਇਹ ਜਾਣ ਨਹੀਂ ਦੇ ਰਿਹਾ ਮੈਨੂੰ ਔਰ ਮੇਰੇ ਮੈਂ ਤਾਂ 3 ਫੁੱਟੀ ਵੀ ਲੈ ਕੇ ਜਾ ਸਕਦਾ ਆ ਇਹ ਦੇਖੋ ਸੰਵਿਧਾਨ ਦੇ ਵਿੱਚ ਤੈਨੂੰ ਫੁੱਟੀ ਵੀ ਅਲਾਉਟ ਆ ਤੇ ਇਹ ਪਤਾ ਨਹੀਂ ਕਿਹੜਾ ਨਵਾਂ ਸੰਵਿਧਾਨ ਇਹਨਾਂ ਨੇ ਬਣਾ ਲਿਆ ਇੱਥੇ ਲਿਖਿਆ ਕਿ ਕਿਰਪਾਨ ਲੈ ਕੇ ਸਿੱਖ ਜਾ ਨਹੀਂ ਸਕਦਾ ਮੈਟਰੋ ਦੇ ਅੰਦਰ ਆ ਦੇਖ ਲੋ ਸਾਧ ਸੰਗਤ ਜੀ ਕਿੰਨਾ ਸਿੱਖਾਂ ਨਾਲ ਤਕਾਉ ਹੋ ਰਿਹਾ ਇਸ ਦੇਸ਼ ਦੇ ਅੰਦਰ ਔਰ ਰੋਜ਼ ਜਾਂਦੇ ਆ ਅਸੀਂ ਤਿਆਰ ਜੇਲ੍ਹ ਵੀ ਜਾਂਦੇ ਆ ਹਾਈ ਕੋਰਟ ਵੀ ਜਾਂਦੇ ਆ ਦਿੱਲੀ ਕੋਰਟ ਵੀ ਜਾਂਦੇ ਆ ਹੱਦ ਤੱਕ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ ਪਰ ਇਹ ਇੱਕ ਗਲਤ ਅੰਸ਼ਰ ਖੜਾ ਇੱਥੇ ਤੇ ਇਹਨੇ ਜਾਣ ਬੁੱਝ ਕੇ ਇਹ ਕਾਰਵਾਈ ਕੀਤੀ ਹੈ ਔਰ ਜਾਣ ਬੁੱਝ ਕੇ ਇੱਥੇ ਸਿੱਖਾਂ ਦਾ ਕੋਈ ਜਾਨੀ ਦੁਸ਼ਮਣ ਲੱਗਦਾ ਹੈ ਸਿੱਖਾਂ ਦਾ ਇਹਦਾ ਕੋਈ ਨਾ ਕੋਈ ਮਤ ਪੇਦ ਹੈਗਾ ਇਹ ਗਲਤ ਅਫੀਸਰ ਇੱਥੇ ਖੜਾ ਹੈ ਜੋ ਸਿੱਖਾਂ ਨਾਲ ਗਲਤ ਬੇਇਨਸਾਫੀਆਂ ਕਰ ਰਿਹਾ ਖੜਾ ਹੋ ਕੇ ਇਹ ਸਾਧ ਸੰਗਤ ਜੀ ਇਹ ਬੰਦਾ ਦੇਖ ਲਓ ਅੱਛੀ ਤਰ੍ਹਾਂ ਪਛਾਣ ਲਓ ਇਹਦੀ ਕਾਰਵਾਈ ਆਪਾਂ ਥਾਣੇ 'ਚ ਕਰਾਂਗੇ ਜਾ ਕੇ ਤੇ ਮੈਂ ਕੱਲ ਪਾਰਲੀਮੈਂਟ ਸਟੇਟ ਵੀ ਜਾਵਾਂਗਾ ਤੇ ਮੈਂ ਕੱਲ ਜੰਤਰ ਮੰਤਰ ਧਰਨੇ ਤੇ ਵੀ ਬੈਠਾਂਗਾ ਇਹ ਦੇਖ ਲਓ ਸਾਧ ਸੰਗਤ ਜੀ ਇਹ ਬੰਦਾ ਦੇਖੋ ਇਹ ਪੁਲਿਸ ਵਾਲੇ ਨੇ ਜਾਣ ਪੁੱਝ ਕੇ ਇਹਨਾਂ ਨੇ ਸਾਰਾ ਇਹ ਕੰਮ ਕੀਤਾ ਹੈ